ਛੋਟੀ ਉਮਰ ਸੀ ਰਣਜੀਤ ਸਿੰਘ ਦੀ। ਜਦੋਂ ਸਰਦਾਰ ਮਹਾ ਸਿੰਘ ਦਾ ਸਾਇਆ ਇਹਦੇ ਸਿਰ ਤੋਂ ਉੱਠ ਗਿਆ, 12 ਸਾਲ ਦੀ ਉਮਰ ਦਾ ਰਣਜੀਤ ਸਿੰਘ ਸ਼ੁਕਰ ਚੱਕੀਆ ਮਿਸਲ ਦਾ ਆਗੂ ਜਥੇਦਾਰ ਬਣ ਗਿਆ। ਬੜੇ ਉਤਰਾਅ ਚੜ੍ਹਾਅ ਜ਼ਿੰਦਗੀ ਦੇ ਵਿੱਚ। 13 ਸਾਲ ਦੀ ਉਮਰ ਦੇ ਵਿੱਚ ਇਹ ਪੂਰੇ ਪੰਥ ਦੇ ਵਿੱਚ, ਪੂਰੇ ਸਮਾਜ ਦੇ ਵਿੱਚ ਆਪਣਾ ਇੱਕ ਵੱਡਾ ਨਾਮ ਨਾ ਬਣਾ ਗਿਆ। ਆਪਣੇ ਕੁਝ ਸਾਥੀਆਂ ਦੇ ਨਾਲ ਸ਼ਿਕਾਰ ਨੂੰ ਚੜ੍ਹਿਆ ਤੇ ਘੋੜਾ ਦੌੜਾਇਆ ਅੱਗੇ, ਇੰਨਾ ਕੁ ਦੂਰ ਨਿਕਲ ਗਿਆ, ਸਾਥੀ ਪਿੱਛੇ ਰਹਿ ਗਏ। ਹਸ਼ਮਤ ਖਾਨ ਚੱਠਾ, ਪੀਰ ਮੁਹੰਮਦ ਚੱਠੇ ਦਾ ਪੁੱਤਰ, ਆਪਣੇ ਕੁਝ ਸਾਥੀਆਂ ਦੇ ਨਾਲ ਇਹ ਰਣਜੀਤ ਸਿੰਘ ਨੂੰ ਘੇਰਾ ਪਾ ਲੈਂਦਾ ਤੇ ਬੜੀ ਲਲਕਾਰ ਮਾਰ ਕੇ ਕਹਿੰਦਾ ਆਪਣੇ ਸਾਥੀਆਂ ਨੂੰ, ਇਹ ਉਹੀ ਰਣਜੀਤ ਸਿੰਘ ਹੈ ਜਿਹਦੇ ਪਿਓ ਦੇ ਹੱਥੋਂ ਮੇਰੇ ਪਿਤਾ ਨੂੰ ਹਾਰ ਹੋਈ, ਈਨ ਮੰਨਣੀ ਪਈ। ਭਾਵੇਂ ਅੱਜ ਮੇਰਾ ਪਿਓ ਦੁਨੀਆ ਦੇ ਵਿੱਚ ਨਹੀਂ, ਪਰ ਮੈਂ ਆਪਣੇ ਪਿਓ ਦੀ ਹਾਰ ਨੂੰ ਜਿੱਤ ਦੇ ਵਿੱਚ ਤਬਦੀਲ ਕਰਨ ਵਾਸਤੇ ਇਹ ਨੌਜਵਾਨ ਨੂੰ ਮੈਂ ਖਤਮ ਕਰਕੇ ਬਦਲਾ ਲਵਾਂਗਾ। ਰਣਜੀਤ ਸਿੰਘ ਡਰਿਆ ਨਹੀਂ, ਘਬਰਾਇਆ ਨਹੀਂ, ਡੋਲਿਆ ਨਹੀਂ। ਮੁਕਾਬਲਾ ਕੀਤਾ ਹਸ਼ਮਤ ਖਾਨ ਚੱਠੇ ਦਾ। ਮੁਕਾਬਲੇ ਦੇ ਵਿੱਚ ਹਸ਼ਮਤ ਖਾਨ ਚੱਠਾ ਮਾਰਿਆ ਗਿਆ, ਜਿੱਤ ਰਣਜੀਤ ਸਿੰਘ ਦੀ ਹੋਈ। ਇਹ ਬੜੇ ਮਾਣ ਤੇ ਫਖਰ ਦੇ ਨਾਲ ਵਾਪਸ ਮੁੜਿਆ। ਇਹ ਘਟਨਾ ਦਾ ਜਦੋਂ ਗੁਰਸਿੱਖਾਂ ਨੂੰ ਪਤਾ ਲੱਗਾ, ਸਮਾਜ ਦੇ ਲੋਕਾਂ ਨੂੰ ਪਤਾ ਲੱਗਾ, ਰਣਜੀਤ ਸਿੰਘ ਦੀ ਵਾਹਵਾ ਹੋ ਗਈ। ਏਡੀ ਛੋਟੀ ਉਮਰ ਦੇ ਵਿੱਚ ਐਡਾ ਵੱਡਾ ਬਹਾਦਰੀ ਦਾ ਕਾਰਨਾਮਾ। ਇਹ ਮਾਲਕ ਦੀ ਕਿਰਪਾ ਹੈ, ਇਹ ਮਾਲਕ ਦੀ ਰਜ਼ਾ ਹੈ। ਸਮਾਂ ਆਪਣੀ ਚਾਲੇ ਚੱਲਿਆ, ਰਣਜੀਤ ਸਿੰਘ ਵੱਡਾ ਹੋਇਆ। ਪਰ ਜਦੋਂ ਆਪਾਂ ਇਤਿਹਾਸ ਦੇ ਪੰਨੇ ਪੜ੍ਹਦੇ ਜਾਂਦੇ ਹਾਂ, ਇੱਕ ਨੁਕਤਾ ਇਹਦੇ ਵਿੱਚ ਬੜਾ ਕਮਾਲ ਦਾ ਹੈ ਕਿ ਜਿਸ ਮਾਂ ਨੇ ਜਨਮ ਦਿੱਤਾ ਹੈ ਸਰਦਾਰ ਰਣਜੀਤ ਸਿੰਘ ਨੂੰ, ਜੇ ਉਹਦਾ ਜ਼ਿਕਰ ਅਸੀਂ ਨਾ ਕਰਕੇ ਜਾਈਏ ਫਿਰ ਸਾਡੀ ਕਹਾਣੀ ਅਧੂਰੀ ਰਹਿ ਜਾਂਦੀ ਹੈ ਤੇ ਉਹਦੇ ਵਿੱਚ ਇੱਕ ਬਹੁਤ ਵੱਡਾ ਸਿੱਖਿਆ ਦਾ ਪੱਖ ਜਿਹੜਾ ਉਹ ਸਾਡੇ ਕੋਲੋਂ ਗੁੰਮ ਹੋ ਜਾਂਦਾ ਹੈ। ਅੱਜ ਗਾਹੇ ਬਗਾਹੇ ਸਾਡੀਆਂ ਧਾਰਮਿਕ ਸਮਾਜ ਸੇਵੀ ਜਥੇਬੰਦੀਆਂ ਇਸ ਗੱਲ ਦਾ ਜ਼ਿਕਰ ਕਰਦੀਆਂ ਨੇ ਕਿ ਗੁਰੂ ਨਾਨਕ ਪਾਤਸ਼ਾਹ ਨੇ ਬਾਣੀ ਅੰਦਰ ਔਰਤ ਨੂੰ ਮਾਨ ਦਿੱਤਾ ਹੈ, ਸਨਮਾਨ ਦਿੱਤਾ ਹੈ। ਅੱਜ ਭਰੂਣ ਹੱਤਿਆ ਦੇ ਉੱਤੇ ਬਹੁਤ ਕੁਝ ਕਿਹਾ ਜਾਂਦਾ ਹੈ, ਬੋਲਿਆ ਜਾਂਦਾ ਹੈ, ਕੈਂਪ ਲੱਗਦੇ ਨੇ। ਧੀਆਂ ਦੀ ਗਿਣਤੀ ਸਮਾਜ ਵਿੱਚ ਘਟ ਰਹੀ ਹੈ, ਪੁੱਤਰਾਂ ਨੂੰ ਅਹਿਮੀਅਤ ਦਿੱਤੀ ਜਾ ਰਹੀ ਹੈ ਤੇ ਧੀਆਂ ਦਾ ਗਲਾ ਘੁੱਟਿਆ ਜਾ ਰਿਹਾ ਹੈ। ਕੌਣ ਕੀ ਜਾਣਦਾ ਕਿ ਉਹਨਾਂ ਦੇ ਕਰਮ, ਉਹਨਾਂ ਦੀ ਕਿਸਮਤ ਕੀ ਹੁੰਦੀ ਹੈ। ਪਰ ਜਦੋਂ ਆਹ ਆਪਾਂ ਕਹਾਣੀ ਨੂੰ ਗੌਰ ਦੇ ਨਾਲ ਸਮਝਾਂਗੇ ਫਿਰ ਬੜਾ ਕੁਝ ਸਾਡੀ ਸਮਝ ਦੇ ਵਿੱਚ ਆਉਣ ਵਾਲਾ ਹੈ। ਇਤਿਹਾਸ ਕਹਿੰਦਾ ਹੈ ਕਿ ਜੀਂਦ ਦਾ ਰਾਜਾ ਹੈ ਗਜਪਤ ਸਿੰਘ। ਉਹਦੇ ਘਰ ਪਹਿਲਾਂ ਵੀ ਬੱਚੀਆਂ ਨੇ ਤੇ ਫਿਰ ਘਰ ਦੇ ਵਿੱਚ ਔਲਾਦ ਪੈਦਾ ਹੋਣ ਵਾਲੀ ਸੀ। ਉਹ ਰੱਬ ਅੱਗੇ, ਗੁਰੂ ਅੱਗੇ ਅਰਜ਼ੋਈ ਕਰਦਾ ਹੈ, ਰੱਬਾ ਹੁਣ ਮੈਨੂੰ ਧੀ ਨਹੀਂ ਚਾਹੀਦੀ, ਮੈਨੂੰ ਪੁੱਤਰ ਚਾਹੀਦਾ। ਲੋਕ ਕਹਿੰਦੇ ਨੇ ਪੁੱਤਰਾਂ ਦੇ ਨਾਲ ਦੁਨੀਆ ਤੇ ਨਾਂ ਰਹਿ ਜਾਂਦਾ ਹੈ, ਉਹ ਵਿਰਾਸਤ ਦਾ ਮਾਲਕ ਹੋਵੇਗਾ। ਸਮੇਂ ਦਾ ਕਾਨੂੰਨ ਕਹਿੰਦਾ ਮੈਨੂੰ ਧੀ ਨਹੀਂ ਚਾਹੀਦੀ, ਮੈਨੂੰ ਪੁੱਤ ਚਾਹੀਦਾ। ਉਹਦੀ ਆਪਣੀ ਅਰਦਾਸ ਹੈ, ਪਰ ਮਾਲਕ ਦੀ ਰਜ਼ਾ। ਵਕਤ ਆਇਆ, ਸਮਾਂ ਆਇਆ, ਇਹਦੇ ਘਰ ਪੁੱਤਰ ਨਹੀਂ ਫਿਰ ਧੀ ਪੈਦਾ ਹੋ ਗਈ।
ਇਹਨੂੰ ਬੜਾ ਰੋਸ ਜਾਗਿਆ, ਇਹਨੂੰ ਇਹ ਗੱਲ ਚੰਗੀ ਨਾ ਲੱਗੀ। ਆਖਰ ਉਹਦੀ ਮਾਂ ਦੇ ਰੋਂਦਿਆਂ ਕੁਰਲਾਉਂਦਿਆਂ ਆਪਣੀ ਫੁੱਲ ਵਰਗੀ ਬੱਚੀ ਨੂੰ ਚੁੱਕਿਆ, ਇਹ ਲੈ ਗਿਆ। ਲਿਜਾ ਕੇ ਜਿਵੇਂ ਅਸੀਂ ਸਾਖੀ ਪੜ੍ਹਦੇ ਹਾਂ, ਹਰ ਇੱਕ ਦਾ ਕਹਿਣ ਦਾ, ਸੁਣਾਉਣ ਦਾ, ਵਿਚਾਰਨ ਦਾ ਵੱਖੋ ਵੱਖਰਾ ਤਰੀਕਾ ਹੁੰਦਾ ਹੈ। ਗੱਲ ਇਹ ਮਾਇਨੇ ਨਹੀਂ ਰੱਖਦੀ, ਗੱਲ ਇਹ ਮਾਇਨੇ ਰੱਖਦੀ ਹੈ ਕਿ ਉਹਦੀ ਸਿੱਖਿਆ ਜਿਹੜੀ ਹੈ ਉਹ ਕਿਵੇਂ ਦੀ ਹੈ, ਉਹਦੇ ਵਿੱਚੋਂ ਆਪਾਂ ਗਿਆਨ ਕੀ ਲੈਣਾ, ਉਹ ਸਾਖੀ ਕਹਿੰਦੀ ਕੀ ਹੈ। ਸੁਣ ਜਿਵੇਂ ਮਰਜ਼ੀ ਲਓ, ਹਰ ਬੁਲਾਰੇ ਦਾ ਆਪੋ ਆਪਣਾ ਢੰਗ ਹੈ, ਆਪੋ ਆਪਣਾ ਤਰੀਕਾ ਹੈ। ਇਹ ਬੱਚੇ ਨੂੰ ਚੁੱਕ ਕੇ ਲੈ ਗਿਆ, ਇਹਨੇ ਇੱਕ ਘੜੇ ਦੇ ਵਿੱਚ ਪਾਇਆ, ਉਹਦੇ ਉੱਤੇ ਕੱਪੜਾ ਬੰਨਿਆ, ਉਹਨੂੰ ਜ਼ਮੀਨ ਦੇ ਵਿੱਚ ਦੱਬ ਕੇ ਆ ਗਿਆ। ਵਾਪਸ ਮੁੜਿਆ, ਰਾਹ ਦੇ ਵਿੱਚ ਇੱਕ ਡੇਰਾ ਸੰਤਾਂ ਮਹਾਂਪੁਰਖਾਂ ਦਾ, ਨਾਂ ਹੀ ਬਾਬਾ ਗੋਦੜੀਆ ਜੀ। ਸੰਗਤ ਜੁੜੀ ਹੈ, ਗਜਪਤ ਸਿੰਘ ਆ ਕੇ ਸਾਰਿਆਂ ਤੋਂ ਪਿਛਾਂਹ ਬਹਿ ਗਿਆ। ਦੀਵਾਨ ਦੀ ਸਮਾਪਤੀ ਹੋਈ, ਸੰਗਤ ਚਲੇ ਗਈ। ਬਾਬਾ ਗੋਦੜੀਆ ਜੀ ਇਹਦੇ ਕੋਲ ਗਏ, ਇਹਦੇ ਉਦਾਸ ਮਨ ਨੂੰ, ਇਹਦੇ ਚਿਹਰੇ ਨੂੰ ਪੜ੍ਹਿਆ। ਆਪ ਜੀ ਸਿਆਣੇ ਬੈਠੇ ਹੋ, ਬਹੁਤ ਸਾਰੀਆਂ ਕਹਾਵਤਾਂ ਮੁਹਾਵਰੇ ਸਾਡੇ ਸਮਾਜ ਦੇ ਵਿੱਚੋਂ ਅਲੋਪ ਹੁੰਦੇ ਜਾ ਰਹੇ ਨੇ। ਪਹਿਲੇ ਸਮੇਂ ਦੇ ਵਿੱਚ ਕੋਈ ਬੰਦਾ ਮਾਯੂਸ ਨਜ਼ਰ ਆਵੇ, ਚਿਹਰਾ ਉਤਰਿਆ ਹੋਵੇ, ਉਹ ਕਿਸੇ ਫਿਕਰ ਕਿਸੇ ਚਿੰਤਾ ਦੇ ਵਿੱਚ ਨਜ਼ਰ ਆਵੇ, ਉਹਦੇ ਕੋਈ ਚਿਹਰੇ ਤੇ ਸਟ੍ਰੈਸ ਨਜ਼ਰ ਆ ਰਿਹਾ, ਉਹ ਕਿਸੇ ਡੂੰਘੀ ਸੋਚ ਦੇ ਵਿੱਚ, ਚਿੰਤਾ ਦੇ ਵਿੱਚ ਹੈ। ਹਾਲ ਚਾਲ ਪੁੱਛਣ ਵਾਲਾ ਉਹਦਾ ਨਾਂ ਲੈ ਕੇ ਸਾਹਮਣੇ ਉਹ ਕਹਿੰਦਾ ਫਲਾਣਾ ਸਿਆਂ, ਉਹ ਕਿਵੇਂ ਦਾ ਮੂੰਹ ਕੀਤਾ ਹੋਇਆ, ਜਿਵੇਂ ਕੁੜੀ ਦੱਬ ਕੇ ਆਇਆ ਹੁੰਦਾ। ਆਮ ਕਹਾਵਤ ਸੀ। ਫਿਰ ਇਹ ਗੱਲ ਇਸ ਗੱਲ ਪਾਸੇ ਨੂੰ ਸੰਕੇਤ ਕਰਦੀ ਹੈ ਕਿ ਲੋਕ ਇਹ ਕੁਝ ਕਰਦੇ ਸੀ ਇਸ ਤਰੀਕੇ ਦੇ ਨਾਲ ਆਪਣੀਆਂ ਧੀਆਂ ਨੂੰ ਜ਼ਮੀਨ ਦੇ ਵਿੱਚ ਦੱਬਦੇ ਹੋਣਗੇ। ਤੇ ਬਾਬਾ ਗੋਦੜੀਆ ਜੀ ਨੇ ਲਫ਼ਜ਼ ਵਰਤੇ ਨੇ, ਗਜਪਤ ਸਿਆਂ ਸਰਦਾਰਾ ਕਿਹੋ ਜਿਹਾ ਚਿਹਰਾ ਕੀਤਾ ਹੋਇਆ ਜਿਵੇਂ ਕੁੜੀ ਦੱਬ ਕੇ ਆਇਆ ਹੁੰਦਾ। ਇਹਨੇ ਝੂਠ ਨਹੀਂ ਬੋਲਿਆ, ਸੱਚ ਕਹਿ ਦਿੱਤਾ। ਕਹਿੰਦਾ ਬਾਬਾ ਜੀ ਸੱਚ ਹੈ, ਮੈਂ ਕੁੜੀ ਦੱਬ ਕੇ ਆਇਆ। ਬਾਬਾ ਗੋਦੜੀਆ ਜੀ ਕਹਿਣ ਲੱਗੇ, ਸਰਦਾਰਾ ਬੜਾ ਪਾਪ ਕੀਤਾ, ਬੜਾ ਜ਼ੁਲਮ ਕੀਤਾ, ਚੱਲ ਮੇਰੇ ਨਾਲ, ਦੱਸ ਇਹ ਪਾਪ ਕਿੱਥੇ ਕਰਕੇ ਆਇਆ। ਉੱਠ ਕੇ ਨਾਲ ਤੁਰ ਗਿਆ, ਜ਼ਮੀਨ ਨੂੰ ਪੁੱਟਿਆ, ਘੜਾ ਬਾਹਰ ਕੱਢਿਆ ਤੇ ਉਹ ਬੱਚੀ ਜਿਹੜੀ ਹੈ ਜਿਉਂਦਾ ਵਾਪਸ ਮਿਲ ਗਈ। ਸਤਿਗੁਰੂ ਕਹਿੰਦੇ ਨੇ ਪ੍ਰਭ ਭਾਵੈ ਬਿਨ ਸਾਸ ਤੇ ਰੱਖੈ। ਉਹਨੂੰ ਭਾਉਂਦਾ ਹੋਵੇ ਉਹ ਬਿਨਾਂ ਸਾਹ ਤੋਂ ਵੀ ਰੱਖ ਲੈਂਦਾ, ਨਹੀਂ ਤੇ ਬੰਦਾ ਡਾਕਟਰ ਦੇ ਗਿਆ, ਵੈਂਟੀਲੇਟਰ ਤੇ ਲੱਗਾ ਹੁੰਦਾ, ਆਕਸੀਜਨ ਲੱਗਣ ਦੇ ਬਾਵਜੂਦ ਵੀ ਬਚਦਾ ਨਹੀਂ। ਇਹ ਬੱਚੀ ਬਚ ਗਈ। ਤੇ ਹੁਣ ਬਾਬਾ ਗੋਦੜੀਆ ਜੀ ਨੇ ਸਵਾਲ ਕੀਤਾ, ਕਹਿਣ ਲੱਗੇ ਸਰਦਾਰਾ ਉਹ ਏਡੀ ਤੇਰੀ ਸੋਹਣੀ ਫੁੱਲ ਵਰਗੀ ਧੀ, ਇਹਨੇ ਇਹੋ ਜਿਹਾ ਕੀ ਗੁਨਾਹ ਕਰ ਦਿੱਤਾ ਕਿ ਤੂੰ ਇਹਨੂੰ ਇਸ ਤਰੀਕੇ ਦੇ ਨਾਲ ਜ਼ਮੀਨ ਦੇ ਵਿੱਚ ਦੱਬ ਕੇ ਆ ਗਿਆ? ਇਹਦਾ ਅੱਗੋਂ ਜਵਾਬ ਸੀ, ਕਹਿਣ ਲੱਗਾ ਬਾਬਾ ਜੀ ਮੈਨੂੰ ਪੁੱਤ ਚਾਹੀਦਾ, ਧੀ ਨਹੀਂ ਚਾਹੀਦੀ। ਪੁੱਤਰਾਂ ਦੇ ਨਾਲ ਦੁਨੀਆ ਤੇ ਨਾਂ ਰਹਿ ਜਾਂਦਾ, ਧੀਆਂ ਦੇ ਨਾਲ ਨਹੀਂ। ਹੁਣ ਤੁਸੀਂ ਗੌਰ ਦੇ ਨਾਲ ਇਹ ਕਵਿਤਾ ਦਾ ਇੱਕ ਇੱਕ ਲਫ਼ਜ਼ ਸੁਣਦੇ ਜਾਣਾ। ਤੇ ਬਾਬਾ ਗੋਦੜੀਆ ਜੀ ਨੇ ਇੱਕ ਵਾਰੀ ਹੁਣੇ ਤੱਕਿਆ ਸਰਦਾਰ ਗਜਪਤ ਸਿੰਘ ਦੇ ਚਿਹਰੇ ਨੂੰ, ਤੇ ਇੱਕ ਵਾਰੀ ਮਸਤਕ ਪੜਿਆ ਉਸ ਧੀ ਦਾ। ਫਿਰ ਗਜਪਤ ਸਿੰਘ ਨੂੰ ਸੰਬੋਧਨ ਹੁੰਦਿਆਂ ਬਾਬਾ ਗੋਦੜੀਆ ਜੀ ਜੋ ਅੱਗੋਂ ਕਹਿ ਰਹੇ ਨੇ, ਮੇਰੇ ਢਾਡੀ ਸਾਥੀ ਆ ਕਵਿਤਾ ਦੀ ਜ਼ਬਾਨੀ ਆਪ ਜੀ ਦੀ ਸੇਵਾ ਦੇ ਵਿੱਚ ਆਉਣ ਦੱਸ ਰਹੇ ਨੇ।
ਧੀ ਕਰਕੇ ਸਰਦਾਰਾ ਜਗ ਤੇ ਨਾਮ ਰਹੂਗਾ ਤੇਰਾ। ਧੀ ਕਰਕੇ ਸਰਦਾਰਾ ਜਗ ਤੇ ਨਾਮ ਰਹੂਗਾ ਤੇਰਾ।
ਓ ਬਾਬਾ ਕੋਤੜੀਆ ਜੀ ਕਹਿੰਦੇ ਆ ਚਲੀਏ ਸਰਦਾਰਾ, ਜਿਸ ਤੋਂ ਹੱਥੀਂ ਕਰਕੇ ਆਇਆ ਗਜਪਤ ਸਿਆ ਕਿਨਾਰਾ। ਓ ਜਿਸ ਤੋਂ ਹੱਥੀਂ ਕਰਕੇ ਆਇਆ ਗਜਪਤ ਸਿਓ ਕਿਨਾਰਾ।
ਟੋਆ ਪੁੱਟ ਕੇ ਟੱਪਿਆ ਜਿਸ ਨੂੰ ਕਰਕੇ ਪੱਕਾ ਜੇਰਾ। ਧੀ ਕਰਕੇ ਸਰਦਾਰਾ ਜਗ ਤੇ ਨਾਮ ਰਹੂਗਾ ਤੇਰਾ। ਧੀ ਕਰਕੇ ਸਰਦਾਰਾ ਜਗ ਤੇ ਨਾਮ ਰਹੂਗਾ ਤੇਰਾ।
ਹੋ ਜਾਨ ਬਚਾਵਣ ਸੰਤ ਪੁਰਸ਼ ਲੈ ਨਾਲ ਰਾਜੇ ਦੇ ਚੱਲਿਆ। ਹੋ ਹੋ। ਜਾਨ ਬਚਾਵਣ ਸੰਤ ਪੁਰਸ਼ ਲੈ ਨਾਲ ਰਾਜੇ ਦੇ ਚੱਲਿਆ।
ਸੁੱਤੇ ਭਾਗ ਜਗਾਵਣ ਦੇ ਲਈ ਜਿਵੇਂ ਮਲਕ ਨੇ ਕੱਲਿਆ।
ਜਾਨ ਬਚਾਵਣ ਸੰਤ ਪੁਰਸ਼ ਲੈ ਨਾਲ ਰਾਜੇ ਦੇ ਚੱਲਿਆ।
ਸੁੱਤੇ ਪੱਗ ਜਗਾਵਣ ਦੇ ਲਈ ਜਿਵੇਂ ਮਲਕ ਨੇ ਕੱਲਿਆ। ਹੋ ਕਾਲੀ ਗੋਲੀ ਮਸਿਆ ਪਿੱਛੋਂ ਚੜੇਗਾ ਸੁਰਖ ਸਵੇਰਾ। ਧੀ ਕਰਕੇ ਸਰਦਾਰਾ ਜਗ ਤੇ ਨਾਮ ਰਹੂਗਾ ਤੇਰਾ। ਧੀ ਕਰਕੇ ਸਰਦਾਰਾ ਜਗ ਤੇ ਨਾਮ ਰਹੂਗਾ ਤੇਰਾ।
ਹੋ ਟੋਇਆ ਪੁੱਟ ਕੇ ਕੜਾ ਚੱਕ ਕੱਢਿਆ, ਧੀ ਹੱਥਾਂ ਵਿੱਚ ਚੁੱਕੀ, ਜੋ ਪੱਸੀ ਵਾਪਸ ਮਿਲ ਗਈ ਸਾਂ ਤੁਰੋ ਨਾ ਟੁੱਟੀ। ਜਿਉਂ ਦੀ ਪੱਚੀ ਵਾਪਸ ਮਿਲ ਗਈ ਸਾਂ ਤੁਰੋ ਨਾ ਟੁੱਟੀ।
ਓ ਰੂਪ ਰੱਬ ਦਾ ਸੰਤ ਪੁਰਸ਼ ਨੇ ਹੋ ਰੂਪ ਰੱਬ ਦਾ ਸੰਤ ਪੁਰਸ਼ ਨੇ ਜਿੱਥੇ ਪਾਵਨ ਫੇਰਾ, ਹੋ ਧੀ ਕਰਕੇ ਸਰਦਾਰਾ ਜਗ ਤੇ ਨਾਮ ਰਹੂਗਾ ਤੇਰਾ। ਹੋ ਧੀ ਕਰਕੇ ਸਰਦਾਰਾ ਜਗ ਤੇ ਨਾਮ ਰਹੂਗਾ ਤੇਰਾ।
ਗਜਪਤ ਸਿੰਘ ਸਰਦਾਰ ਦੇ ਤਾਈ ਸੰਤਾਂ ਇੰਜ ਸਮਝਾਇਆ।
ਉਹ ਮਨ ਪ੍ਰਾਪਤ ਕਰੂ ਜੱਗ ਤੇ ਜੋ ਇਸਨੇ ਪੁੱਤ ਜਾਇਆ। ਹੋਇ ਅਕਲ ਸਿਆਣਪ ਤਾਕਤ ਦੇ ਨਾਲ ਲੈ ਜੋ ਪੰਧ ਲਵੇਰਾ। ਧੀ ਕਰਕੇ ਸਰਦਾਰਾ ਜਗ ਤੇ ਨਾਮ ਰਹੂਗਾ ਤੇਰਾ। ਹੋ ਧੀ ਕਰਕੇ ਸਰਦਾਰਾ ਜਗ ਤੇ ਨਾਮ ਰਹੂਗਾ ਤੇਰਾ।
ਹੋ ਛਾਤੀ ਦੇ ਨਾਲ ਲਾ ਕੇ ਧੀ ਨੂੰ ਵਾਪਸ ਕਰਨ ਨੂੰ ਆਇਆ। ਹੋ ਛਾਤੀ ਦੇ ਨਾਲ ਲਾ ਕੇ ਧੀ ਨੂੰ ਵਾਪਸ ਕਰਨ ਨੂੰ ਆਇਆ।
ਹੋ ਰਾਜ ਕੌਰ ਨਾ ਰੱਖਿਆ ਉਹਦਾ ਮਾਨ ਕੋ ਦਿਖਦਾਇਆ। ਹੋ ਧੀ ਨੂੰ ਕਰੋ ਪਿਆਰ ਸਾਧਣਾ। ਹੋ ਹੋ ਧੀ ਨੂੰ ਕਰੋ ਪਿਆਰ ਸਾਧਣਾ, ਭੁੱਲ ਨਫ਼ਰਤ ਦਾ ਨੇਰਾ। ਧੀ ਕਰਕੇ ਸਰਦਾਰਾ ਜਗ ਤੇ ਨਾਮ ਰਹੂਗਾ ਤੇਰਾ।
ਹੋ ਧੀ ਕਰਕੇ ਸਰਦਾਰਾ ਜਗ ਤੇ
ਨਾਮ ਰਹੂਗਾ ਤੇਰਾ। ਹੋ ਜਗ ਤੇ ਨਾਮ ਰਹੂਗਾ ਤੇਰਾ। ਜਗ ਤੇ ਨਾਮ ਰਹੂਗਾ ਤੇਰਾ।
ਧੀ ਕਰਕੇ ਸਰਦਾਰਾ ਜੱਗ ਤੇ ਨਾਮ ਰਹੂਗਾ ਤੇਰਾ। ਬਾਬਾ ਗੋਦੜੀਆ ਜੀ ਕਹਿਣ ਲੱਗੇ, ਗਜਪਤ ਸਿਆਂ, ਇੱਕ ਗੱਲ ਯਾਦ ਰੱਖੀ, ਤੂੰ ਕੀ ਜਾਣਦਾ ਕਿ ਮਾਲਕ ਨੇ ਤੇਰੀ ਧੀ ਦੀ ਕਿਸਮਤ ਦੇ ਵਿੱਚ ਕੀ ਕੁਝ ਲਿਖਿਆ ਹੈ? ਓਏ ਪੁੱਤਾਂ ਵਾਲੇ ਦੁਨੀਆ ਦੇ ਵਿੱਚੋਂ ਬਹੁਤ ਹੋ ਕੇ ਤੁਰ ਜਾਣਗੇ, ਪਰ ਕੋਈ ਕਿਸੇ ਨੂੰ ਯਾਦ ਨਹੀਂ ਕਰੇਗਾ। ਆ ਤੇਰੀ ਧੀ ਕਰਕੇ ਤੇਰਾ ਨਾਂ ਦੁਨੀਆ ਤੇ ਸਦਾ ਹੀ ਅਮਰ ਰਹਿਣਾ, ਸਦਾ ਹੀ ਅਮਰ ਰਹਿਣਾ। ਤੇ ਜਦੋਂ ਫਿਰ ਉਹ ਆਪਣੀ ਧੀ ਨੂੰ ਘਰ ਲੈ ਕੇ ਗਿਆ, ਉਹਦਾ ਨਾਮ ਰੱਖਿਆ ਰਾਜ ਕੌਰ। ਰੀਝਾਂ ਚਾਵਾਂ ਦੇ ਨਾਲ ਪਾਲੀ, ਵੱਡੀ ਹੋਈ, ਸ਼ੁਕਰ ਚੱਕੀਆ ਮਿਸਲ ਦੇ ਜਥੇਦਾਰ ਮਹਾ ਸਿੰਘ ਦੇ ਨਾਲ ਵਿਆਹੀ ਗਈ, ਜਿਹਦੀ ਕੁੱਖ ਤੋਂ 2 ਨਵੰਬਰ ਸੰਨ 1780 ਦੇ ਵਿੱਚ, 2 ਨਵੰਬਰ ਸੰਨ 1780 ਦੇ ਵਿੱਚ ਜਿਹੜਾ ਬੱਚਾ ਪੈਦਾ ਹੁੰਦਾ ਹੈ, ਉਹਦਾ ਨਾਮ ਰੱਖਿਆ ਜਾਂਦਾ ਹੈ ਰਣਜੀਤ ਸਿੰਘ। ਤੇ ਉਸ ਰਣਜੀਤ ਸਿੰਘ ਦਾ ਜੀਵਨ ਇਤਿਹਾਸ ਆਪਣੇ ਆਪਣਿਆਂ ਦੀ ਵਡਿਆਈ ਕਰ ਲੈਂਦੇ ਨੇ, ਕੋਈ ਵੱਡੀ ਗੱਲ ਨਹੀਂ, ਪਰ ਕਦੇ ਕਵੀ ਸ਼ਾਹ ਮੁਹੰਮਦ ਨੂੰ ਪੜ੍ਹ ਕੇ ਵੇਖੋ, ਉਹ ਕਿੱਡੇ ਮਾਣ ਤੇ ਫਖਰ ਦੇ ਨਾਲ ਇਹ ਗੱਲ ਕਹਿੰਦਾ ਹੈ ਕਿ ਮਹਾਬਲੀ ਰਣਜੀਤ ਸਿੰਘ ਹੋਇਆ ਪੈਦਾ, ਨਾਲ ਜ਼ੋਰ ਦੇ ਮੁਲਕ ਹਿਲਾਏ ਗਿਆ, ਮੁਲਤਾਨ, ਕਸ਼ਮੀਰ, ਪਿਸ਼ੌਰ, ਚੰਬਾ, ਜੰਮੂ, ਕਾਂਗੜਾ, ਕੋਟ ਨਿਵਾਏ ਗਿਆ, ਹੋਰ ਦੇਸ਼ ਲਦਾਖ ਤੇ ਚੀਨ ਤੋੜੀ ਬਈ ਸਿੱਕਾ ਆਪਣੇ ਨਾਮ ਚਲਾਏ ਗਿਆ। ਸ਼ਾਹ ਮੁਹੰਮਦਾ ਉਹ ਜਾਨ 50 ਵਰਸਾਂ ਅੱਛਾ ਰੱਜ ਕੇ ਰਾਜ ਕਮਾਏ ਗਿਆ। ਬੜੇ ਮਾਣ ਨਾਲ ਕਹਿੰਦਾ। ਅੱਜ ਪਤਾ ਨਹੀਂ ਪੁੱਤਰਾਂ ਵਾਲੇ ਕਿੰਨੇ ਕੁ ਹੋਣਗੇ ਕਿ ਜਿਨ੍ਹਾਂ ਦਾ ਕੋਈ ਨਾਂ ਜਾਣਦਾ ਜਾਂ ਨਹੀਂ, ਪਰ ਜਦੋਂ ਰਣਜੀਤ ਸਿੰਘ ਦੀ ਗੱਲ ਚੱਲੇਗੀ ਅਸੀਂ ਸਰਦਾਰਨੀ ਰਾਜ ਕੌਰ ਦਾ ਜ਼ਿਕਰ ਕਰਾਂਗੇ। ਜਦੋਂ ਸਰਦਾਰਨੀ ਰਾਜ ਕੌਰ ਦਾ ਜ਼ਿਕਰ ਪੜ੍ਹਿਆ ਜਾਵੇਗਾ ਤੇ ਗਜਪਤ ਸਿੰਘ ਨੂੰ ਭੁਲਾਇਆ ਨਹੀਂ ਜਾ ਸਕਦਾ। ਅੱਜ ਗਜਪਤ ਸਿੰਘ ਦਾ ਨਾਂ ਦੁਨੀਆ ਤੇ ਇੱਕ ਧੀ ਦੇ ਕਾਰਨ ਹੈ। ਸਾਖੀ ਇਹ ਗੱਲ ਕਹਿੰਦੀ ਹੈ ਕਿ ਮਾਲਕ ਨੇ ਕਿਹਦੇ ਕਰਮ ਕੀ ਲਿਖੇ ਨੇ ਉਹ ਅਕਾਲ ਪੁਰਖ ਆਪ ਜਾਣਦਾ ਹੈ। ਚੰਗੀ ਗੱਲ ਹੈ ਕਿ ਪੁੱਤਰਾਂ ਦੇ ਵਾਂਗ ਧੀਆਂ ਨੂੰ ਵੀ ਪਿਆਰ ਕਰੀਏ। ਇਹ ਮਨ ਦੇ ਵਿੱਚ ਧਾਰਨਾ ਨਾ ਬਣਾ ਲਈ ਕਿ ਪੁੱਤਰਾਂ ਦੇ ਨਾਲ ਦੁਨੀਆ ਤੇ ਨਾਂ ਰਹਿੰਦਾ, ਧੀ ਦੇ ਨਾਲ ਨਹੀਂ।